ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikhvibes ਦੇ ਉੱਤੇ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਗੋਲੀ ਚੱਲਦੀ ਗਈ ਨਾਵਲ ਦੇ ਭਾਗ ਇੱਕੀਵੇਂ ਬਾਰੇ। ਸੋ ਭਾਗ ਵੀਹਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਜਵਾਲਾ ਸਿੰਘ ਟੌਟ ਬਣ ਚੁੱਕਿਆ ਹੁੰਦਾ ਹੈ, ਉਹਨੂੰ ਬੱਬਰ ਆ ਕੇ ਘੇਰਾ ਪਾ ਲੈਂਦੇ ਨੇ ਤੇ ਉਸ ਨੂੰ ਇਹ ਕਹਿੰਦੇ ਨੇ ਵੀ ਸਾਡੇ ਨਾਲ ਬਾਹਰ ਚੱਲ। ਹੁਣ ਜਵਾਲਾ ਸਿੰਘ ਦੀ ਜਿਹੜੀ ਹਾਲਤ ਹੈ ਉਹ ਸੱਪ ਦੇ ਮੂੰਹ ਕੋਹੜ ਕਿਰਦੀ ਵਾਲੀ ਹੋ ਜਾਂਦੀ ਹੈ, ਅੰਨ੍ਹਾ ਖਾਵੇ ਤਾਂ ਕੋਹੜੀ ਵਾਲੀ ਗੱਲ ਸੀ ਉਹਦੀ। ਨਾ ਉਹ ਨਾਲ ਜਾਣੋਂ ਨਾ ਕਰ ਸਕਦਾ ਸੀ ਤੇ ਨਾਲ ਤੁਰਦਾ ਵੀ ਤਾਂ ਝਿਜਕਦਾ ਸੀਗਾ ਉਹ। ਸੋ ਅੱਜ ਦੀ ਜਿਹੜੀ ਵੀਡੀਓ ਆ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸੁਣਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਉਹ ਕਹਿੰਦਾ ਵੀ ਕੋਈ ਕੰਮ ਹੈ? ਜਵਾਲਾ ਸਿੰਘ ਨੇ ਪੁੱਛਿਆ। ਹੁਣ ਕੋਈ ਕੰਮ ਨਹੀਂ, ਸਿਰਫ ਗੱਲ ਕਰਨੀ ਹੈ, ਹਵੇਲੀ ਵਿੱਚ ਬੈਠਣਾ ਠੀਕ ਨਹੀਂ ਹੈਗਾ, ਧੰਨਾ ਸਿੰਘ ਨੇ ਉੱਤਰ ਦਿੱਤਾ। ਦੋਵੇਂ ਬਾਹਰ ਖੇਤਾਂ ਵੱਲ ਤੁਰ ਪਏ। ਹਵੇਲੀ ਤੋਂ ਰਤਾ ਦੂਰ ਹੋ ਕੇ ਧੰਨਾ ਸਿੰਘ ਨੇ ਪੁੱਛਿਆ, ਕਹਿੰਦਾ ਵੀ ਦਲੀਪ ਸਿੰਘ ਨੂੰ ਕਿਸੇ ਚੰਡਾਲ ਨੇ ਫੜਾਇਆ, ਜੇ ਕੋਈ ਪਤਾ ਹੋਵੇ ਤਾਂ ਉਸ ਨੂੰ ਸੋਧਿਆ ਜਾਵੇ। ਕੁਝ ਪਤਾ ਨਹੀਂ ਲੱਗਾ ਭਾਊ, ਜੇ ਪਤਾ ਲੱਗ ਜਾਂਦਾ ਤਾਂ ਮੈਂ ਹੀ ਸੋਧ ਦਿੰਦਾ। ਬੇਈਮਾਨ ਦਾ ਨਰਕ ਵਿੱਚ ਵਾਸਾ ਹੋਵੇ, ਚੰਡਾਲ ਨੇ ਜਵਾਨ ਨੂੰ ਫੜਾ ਦਿੱਤਾ। ਹਾਂ, ਮਰਦਾਂ ਦਾ ਇਹੋ ਧਰਮ ਹੈ। ਦੋਵੇਂ ਗੱਲਾਂ ਕਰਦੇ ਕਰਦੇ ਜਵਾਲਾ ਸਿੰਘ ਦੇ ਖੂਹ ਉੱਪਰ ਪੁੱਜ ਗਏ। ਪਿੰਡ ਦਾ ਕਾਲਾ ਪਰਛਾਵਾਂ ਵੀ ਦਿਸਣੋਂ ਹਟ ਗਿਆ। ਇਕਾਂਤ ਤੇ ਇਕੱਲਾ ਸੀ, ਪੰਛੀ ਵੀ ਚੁੱਪਚਾਪ ਸੁੱਤੇ ਪਏ ਸਨ। ਧੰਨਾ ਸਿੰਘ ਨੇ ਕਈ ਸਵਾਲ ਕੀਤੇ, ਸੂਹ ਕੱਢਣ ਦਾ ਯਤਨ ਕੀਤਾ, ਪਰ ਉਸ ਦੇ ਪੱਲੇ ਕੁਝ ਨਾ ਪਿਆ। ਜਵਾਲਾ ਸਿੰਘ ਨੇ ਕੋਈ ਐਸੀ ਗੱਲ ਜ਼ਬਾਨੋਂ ਨਾ ਕੱਢੀ ਜਿਸ ਤੋਂ ਉਸ ਦੇ ਦੋਸ਼ੀ ਹੋਣ ਦਾ ਸ਼ੱਕ ਪਵੇ। ਉਸ ਨੇ ਪੈਰਾਂ ਉੱਤੇ ਪਾਣੀ ਨਾ ਪੈਣ ਦਿੱਤਾ। ਕੱਲ੍ਹ ਚੱਲਾਂਗੇ, ਸੂਹ ਮਿਲਦੀ ਹੈ ਕਿ ਮੰਨਣਾ ਹਾਣਾ ਪਿੰਡ ਵਿੱਚ ਨਿਹਾਲ ਸਿੰਘ ਦੱਸੀਦਾ, ਉਸ ਨੂੰ ਪਤਾ ਹੈ ਉਸ ਆਦਮੀ ਦਾ ਜਿਸ ਨੇ ਦਲੀਪ ਸਿੰਘ ਫੜਾਇਆ। ਜਵਾਲਾ ਸਿੰਘ ਨੇ ਨਵਾਂ ਜਾਲ ਤਾੜਿਆ। ਧੰਨਾ ਸਿੰਘ ਨੂੰ ਜਵਾਲਾ ਸਿੰਘ ਤੇ ਸ਼ੱਕ ਨਾ ਪਿਆ ਕਿ ਉਸ ਦੇ ਹਿਰਦੇ ਵਿੱਚ ਮੈਲ ਹੈ। ਜਵਾਲਾ ਸਿੰਘ ਨੇ ਕਿਹਾ ਵੀ ਤੁਸੀਂ ਰਾਤ ਕਮਾਦ ਵਿੱਚ ਕੱਟੋ, ਸਵੇਰੇ ਚੱਲਾਂਗੇ। ਚੰਗਾ ਫਿਰ ਮੈਂ ਹਵੇਲੀ ਜਾਣਾ, ਜਾਓ। ਇਉਂ ਫੈਸਲਾ ਹੋ ਗਿਆ। ਧੰਨਾ ਸਿੰਘ ਖੂਹ ਤੇ ਰਹਿ ਪਿਆ ਤੇ ਜਵਾਲਾ ਸਿੰਘ ਪਿੰਡ ਨੂੰ ਮੁੜ ਪਿਆ। ਖੂਹ ਤੋਂ ਤੁਰ ਕੇ ਹਵੇਲੀ ਤੱਕ ਅੱਪੜਿਆ, ਕਦੀ ਡਰਿਆ ਤੇ ਕਦੀ ਦਲੇਰ ਹੋਇਆ। ਉਸ ਦੀ ਆਤਮਾ ਨੇ ਜਵਾਬ ਦਿੱਤਾ, ਕਹਿੰਦਾ ਵੀ ਜਵਾਲਾ ਸਿਆਂ ਨਾ ਫੜਾ ਧੰਨਾ ਸਿੰਘ ਬੱਬਰ ਤੇਰਾ ਬਾਲ ਬੱਚਾ ਪੀੜ ਦੇਣਗੇ, ਉਹਨਾਂ ਨੇ ਤੇਰੀ ਕੁਲ ਦਾ ਨਾਸ਼ ਕਰ ਦੇਣਾ। ਦੂਸਰੀ ਆਵਾਜ਼ ਸੀ, ਧੰਨਾ ਸਿੰਘ ਨੂੰ ਫੜਾਇਆ ਇਨਾਮ ਮਿਲੇਗਾ, ਮੁਰੱਬੇ ਮਿਲਣਗੇ, ਮਿਸਟਰ ਹੌਟਨ ਸਾਹਿਬ ਗੋਰਾ ਹੈ, ਕਾਲਾ ਨਹੀਂ ਹੈਗਾ, ਜੋ ਸਿਫਾਰਸ਼ ਨਾ ਕਰੇ ਗੋਰਾ ਏ ਗੋਰਾ, ਜ਼ਬਾਨ ਦਾ ਪੱਕਾ। ਉੱਠ ਨੱਠ ਰਾਤ ਰਾਤ ਪਹੁੰਚ ਜਾ ਦੂਰ ਹੁਸ਼ਿਆਰਪੁਰ ਸਾਹਿਬ ਦੇ ਕੋਲ। ਮਿੱਤਰ ਮਾਰ ਕਰਨ ਤੇ ਉਸ ਦੇ ਚੰਡਾਲ ਮਨ ਨੇ ਫੈਸਲਾ ਕਰ ਲਿਆ, ਸ਼ੈਤਾਨ ਜਿੱਤ ਗਿਆ। ਲਾਲਚੀ ਤੇ ਪਸ਼ੂ ਬਿਰਤੀ ਪ੍ਰਬਲਤਾ ਨਾਲ ਜਾਗੀ, ਸੱਚਾਈ ਤੇ ਧਰਮ ਦੱਬੇ ਗਏ। ਜਵਾਲਾ ਸਿੰਘ ਵਿਸ਼ਵਾਸਘਾਤ ਕਰਨ ਤੇ ਤੁਲ ਪਿਆ। ਗੋਰਾ ਸ਼ਾਹੀ ਦਾ ਜਾਦੂ ਉਸ ਤੇ ਚੱਲ ਗਿਆ। ਉਸਨੇ ਘੋੜੀ ਤੇ ਕਾਠੀ ਪਾਈ, ਘੋੜੀ ਨੂੰ ਬਾਹਰ ਕੱਢ ਕੇ ਉਸ ਉੱਪਰ ਚੜ੍ਹ ਪਿਆ ਤੇ ਹਨੇਰੇ ਨੂੰ ਚੀਰਦਾ ਹੋਇਆ ਉਹ ਮਿਸਟਰ ਹਾਟਨ ਕੋਲ ਪੁੱਜ ਗਿਆ। ਉਸ ਨੂੰ ਜਾ ਆਖਿਆ ਵੀ ਸਾਹਿਬ ਬਹਾਦਰ, ਧੰਨਾ ਸਿੰਘ ਨੂੰ ਨਾਲ ਲੈ ਕੇ ਮੰਨਣ ਹਾਣੇ ਆ ਰਿਹਾ ਹਾਂ, ਉਹ ਰਾਤ ਇੱਥੇ ਰਹੇਗਾ, ਫੜ ਲੈਣਾ। ਵੈਲ ਜਵਾਲਾ ਸਿੰਘ, ਤੁਮ ਬਹੁਤ ਅੱਛਾ ਆਦਮੀ ਹੈ, ਹਮ ਤੁਮੇਂ ਉਸੀ ਵਕਤ ਇਨਾਮ ਦੇਗਾ, ਤੁਮ ਲਾਓ ਧੰਨਾ ਸਿੰਘ ਕੋ।
ਮਿਸਟਰ ਹੌਟਨ ਨੇ ਕਿਹਾ, ਉਸ ਨੂੰ ਖਿਆਲ ਸੀ, ਉਸ ਦੇ ਦਿਮਾਗ ਦੀ ਵਿਉਂਤ ਸੀ ਕਿ ਜੇ ਉਹ ਪੰਜ ਛੇ ਬੱਬਰਾਂ ਨੂੰ ਫੜਨ ਜਾਂ ਮਾਰਨ ਵਿੱਚ ਸਫਲ ਹੋ ਗਿਆ ਤਾਂ ਜ਼ਰੂਰ ਉਸ ਨੂੰ ਪੁਲਿਸ ਵਿੱਚ ਹੋਰ ਉੱਚਾ ਅਹੁਦਾ ਮਿਲ ਜਾਵੇਗਾ, ਤਨਖਾਹ ਬਹੁਤ ਹੋਵੇਗੀ, ਉਹ ਖੂਬ ਖਾਏ ਪੀਏਗਾ, ਐਸ਼ ਕਰੇਗਾ ਤੇ ਸੁੰਦਰ ਲੇਡੀ ਵਿਆਹੇਗਾ। ਉਸ ਨੇ ਜਵਾਲਾ ਸਿੰਘ ਨੂੰ ਬਹੁਤ ਹੱਲਾਸ਼ੇਰੀ ਦਿੱਤੀ ਤੇ ਲਾਲਚ ਦੇ ਸਬਜ਼ ਬਾਗ ਦਿਖਾਏ। ਦਿਨ ਚੜ੍ਹਨ ਤੋਂ ਪਹਿਲਾਂ ਹੀ ਜਵਾਲਾ ਸਿੰਘ ਹਵੇਲੀ ਵਿੱਚ ਪੁੱਜ ਗਿਆ। ਹਵੇਲੀ ਵਾਲੇ ਸੁੱਤੇ ਪਏ ਸਨ, ਪਿੰਡ ਸੁੱਤਾ ਪਿਆ ਸੀ, ਕੁਦਰਤ ਸੁੱਤੀ ਪਈ ਸੀ। ਉਦੋਂ ਉਹ ਆ ਕੇ ਰਤਾ ਲੇਟਿਆ, ਨੀਂਦ ਨਾ ਆਈ ਉਹਨੂੰ। ਘਰ ਗਿਆ, ਰੋਟੀਆਂ ਪਕਵਾਈਆਂ, ਦੁੱਧ ਗਰਮ ਕਰਵਾਇਆ ਤੇ ਖੂਹ ਤੇ ਚਲਾ ਗਿਆ। ਧੰਨਾ ਸਿੰਘ ਇਸ਼ਨਾਨ ਕਰਕੇ ਜਪਜੀ ਸਾਹਿਬ ਦਾ ਪਾਠ ਕਰਦਾ ਪਿਆ ਸੀ। ਪਾਠ ਦਾ ਭੋਗ ਪਿਆ, ਸ਼ਬਦ ਪੜ੍ਹੇ, ਅਰਦਾਸ ਕੀਤੀ ਗਈ ਵੀ ਹੇ ਅਕਾਲ ਪੁਰਖ, ਆਪਣੇ ਦੇਸ਼, ਧਰਮ ਤੇ ਕੌਮ ਦੀ ਸੇਵਾ ਕਰਦੇ ਸ਼ਹੀਦ ਹੋਈਏ। ਜਵਾਲਾ ਸਿੰਘ ਨੇ ਧੰਨਾ ਸਿੰਘ ਨੂੰ ਚਾਰ ਕੁ ਪਰੌਂਠੇ, ਕੋਈ ਸਵਾ ਕੁ ਸੇਰ ਦੁੱਧ ਨਾਲ ਛਕਾਏ ਤੇ ਕਿਹਾ ਵੀ ਚਲੋ ਚੱਲੀਏ। ਚੱਲ ਫਿਰ, ਧੰਨਾ ਸਿੰਘ ਨੇ ਉੱਤਰ ਦਿੱਤਾ। ਉਹ ਦਲੇਰ ਬੰਦਾ ਸੀ, ਕਿਸੇ ਕੋਲੋਂ ਡਰਦਾ ਨਹੀਂ ਸੀਗਾ, ਕਿਉਂਕਿ ਘਰੋਂ ਹੀ ਸਿਰ ਤੇ ਖੱਫਣ ਬੰਨ੍ਹ ਕੇ ਮੈਦਾਨੇ ਜੰਗ ਵਿੱਚ ਦਾਖਲ ਹੋਇਆ ਸੀ ਉਹ। ਉਸ ਨੂੰ ਮੌਤ ਕੋਲੋਂ ਕੀ ਡਰ? ਮੌਤ ਤੋਂ ਡਰਦੇ ਹੀ ਤਾਂ ਲੋਕ ਲੋਕਾਂ ਕੋਲੋਂ ਡਰਦੇ ਨੇ, ਸ਼ਹੀਦਾਂ ਤੇ ਦਰਵੇਸ਼ਾਂ ਨੂੰ ਕਿਸ ਗੱਲ ਦਾ ਭੈ? ਧੰਨਾ ਸਿੰਘ ਘਰ ਤਿਆਗ ਚੁੱਕਾ ਸੀ। ਉਹ ਬੇਖਟ ਕੇ ਜਵਾਲਾ ਸਿੰਘ ਦੇ ਨਾਲ ਤੁਰ ਪਿਆ। ਕਰਾਹੇ ਤੇ ਖੇਤਾਂ ਜੰਗਲਾਂ ਵਿੱਚੋਂ ਦੀ ਲੰਘਦੇ ਹੋਏ ਮੰਨਣ ਹਾਣੇ ਜਵਾਲਾ ਸਿੰਘ ਦਾ ਮਿੱਤਰ ਕਰਮ ਸਿੰਘ ਰਹਿੰਦਾ ਸੀ। ਉਸ ਦੇ ਚੁਬਾਰੇ ਵਿੱਚ ਜਾ ਬੈਠੇ ਉਹ। ਕਰਮ ਸਿੰਘ ਨੇ ਬੜੇ ਉਤਸ਼ਾਹ ਨਾਲ ਸੇਵਾ ਕੀਤੀ ਤੇ ਦੱਸਿਆ ਵੀ ਨਿਹਾਲ ਸਿੰਘ ਸਵੇਰੇ ਮਿਲੇਗਾ, ਉਹ ਸ਼ਹਿਰ ਗਿਆ ਹੋਇਆ ਤੇ ਕੁਝ ਘਰ ਦੀਆਂ ਚੀਜ਼ਾਂ ਲੈਣ ਵਾਸਤੇ। ਕਰਮ ਸਿੰਘ ਨੂੰ ਜਵਾਲਾ ਸਿੰਘ ਦੀ ਚਾਲ ਦਾ ਕੁਝ ਪਤਾ ਨਹੀਂ ਸੀਗਾ, ਨਾ ਉਸ ਨੂੰ ਇਹ ਪਤਾ ਸੀ ਕਿ ਧੰਨਾ ਸਿੰਘ ਕੌਣ ਸੀ ਤੇ ਕੀ ਕੰਮ ਕਰਦਾ ਸੀ। ਉਹ ਭੋਲਾ ਭਾਲਾ ਪੇਂਡੂ ਸੀ। ਜਵਾਲਾ ਸਿੰਘ ਨੇ ਉਸ ਨੂੰ ਵੀ ਧੋਖਾ ਦਿੱਤਾ, ਉਸ ਨੂੰ ਵੀ ਦੋਸ਼ੀ ਬਣਾ ਦਿੱਤਾ। ਬੱਬਰਾਂ ਦੇ ਜੀਵਨ ਇਤਿਹਾਸ ਵਿੱਚ ਉਸ ਦਾ ਨਾਮ ਦਰਜ ਹੋਵੇਗਾ, ਪਰ ਚੰਗਾ ਨਹੀਂ। ਤਰਕਾਲਾਂ ਪਈਆਂ, ਧੰਨਾ ਸਿੰਘ ਨੂੰ ਚੰਗੀ ਰੋਟੀ ਖਵਾ ਕੇ ਚਵਾਰੇ ਵਿੱਚ ਮੰਜੇ ਵਿਛਾ ਕੇ ਆਰਾਮ ਕਰਨ ਵਾਸਤੇ ਬੇਨਤੀ ਕੀਤੀ ਤੇ ਆਪ ਜਵਾਲਾ ਸਿੰਘ ਹਵੇਲੀ ਵਿੱਚ ਡੰਗਰਾਂ ਅੱਗੇ ਜਾ ਸੁੱਤਾ। ਅੱਧੀ ਰਾਤ ਅੱਗੇ ਸੀ ਤੇ ਅੱਧੀ ਪਿੱਛੇ। ਹਨੇਰੀ ਰਾਤ ਵਿੱਚ ਆਕਾਸ਼ ਉੱਤੇ ਡੁਲਕਦੇ ਤਾਰਿਆਂ ਦੀ ਲੋਅ ਵਿੱਚ ਮੰਨਣਹਾੜਾ ਨਗਰ ਵਿੱਚ ਇੱਕ ਖੁਸ਼ਕ ਪਹਾੜੀ ਵਾਂਗ ਕਾਲਾ ਜਿਹਾ ਪੱਥਰ ਮਿੱਟੀ ਦਾ ਢੇਰ ਮਾਲੂਮ ਹੁੰਦਾ ਸੀ। ਮਨੁੱਖੀ ਬੋਲ ਸੁਣਾਈ ਨਹੀਂ ਸੀ ਦਿੰਦਾ। ਕਦੇ-ਕਦੇ ਕਿਸੇ ਨਾ ਕਿਸੇ ਪਾਸੇ ਕੁੱਤੇ ਭੌਂਕਦੇ ਤਾਂ ਰਾਤ ਦੀ ਚੁੱਪ ਦਾ ਜਾਦੂ ਟੁੱਟਦਾ। ਅੱਧੀ ਰਾਤ ਦੇ ਸਮੇਂ ਸੁੱਤੀ ਕੁਦਰਤ ਵਿੱਚ ਮਿਸਟਰ ਹੌਟਨ ਆਪਣੇ ਸਿਪਾਹੀਆਂ ਸਮੇਤ ਮੰਨਣਹਾੜਾ ਨੂੰ ਘੇਰਨ ਲੱਗਾ ਹੋਇਆ ਸੀ। ਸਿਪਾਹੀਆਂ ਦੇ ਭਾਰੇ ਬੂਟਾਂ ਤੇ ਖੜਾਕ ਨੇ ਰਾਤ ਦੀ ਸ਼ਾਂਤੀ ਵਿੱਚ ਵਿਘਨ ਪਾਉਂਦੇ ਸਨ। ਮਿਸਟਰ ਹੌਟਨ ਇਨਾਮ ਅਤੇ ਉੱਚਾ ਅਹੁਦਾ ਪ੍ਰਾਪਤ ਕਰਨ ਵਾਸਤੇ ਬਰਤਾਨਵੀ ਸਾਮਰਾਜ ਦਾ ਵਫਾਦਾਰ ਸਿਪਾਹੀ ਤੇ ਹਿੱਤੂ ਬਣਦਾ ਹੋਇਆ ਹਨੇਰੇ ਵਿੱਚ ਸੱਪਾਂ ਦੀਆਂ ਸਿਰੀਆਂ ਲਤਾੜਦਾ ਫਿਰਦਾ ਸੀ। ਭਾਰਤੀ ਸਿਪਾਹੀ ਸਿਰਫ ਨੌਕਰੀ ਤੇ ਤਨਖਾਹ ਬਦਲੇ ਉਸ ਦੇ ਨਾਲ ਫਿਰਦੇ ਸਨ। ਉਹਨਾਂ ਨੂੰ ਇਹੋ ਸਿੱਖਿਆ ਮਿਲੀ ਸੀ ਕਿ ਬਾਦਸ਼ਾਹ ਬਦਲੇ ਮਰਨ ਵਾਲਿਆਂ ਦਾ ਜਨਮ ਸੌਰ ਜਾਂਦਾ ਹੈ, ਜਿਉਂਦੇ ਜੀ ਖਾਣਾ, ਚੰਗਾ ਕੱਪੜਾ ਤੇ ਚੰਗੀ ਰਿਹਾਇਸ਼ ਪ੍ਰਾਪਤ ਹੁੰਦੀ ਹੈ ਤੇ ਮਰਨ ਪਿੱਛੋਂ ਪਿਛਲੇ ਪਰਿਵਾਰ ਨੂੰ ਪੈਨਸ਼ਨ ਮਿਲਦੀ ਹੈ। ਸਿਰਫ ਭੁੱਖ ਤੇ ਨੰਗ ਨੂੰ ਦੂਰ ਕਰਨ ਲਈ ਲੋਕ ਪੁਲਿਸ ਤੇ ਫੌਜ ਵਿੱਚ ਭਰਤੀ ਹੁੰਦੇ, ਆਪਣੇ ਵੀਰਾਂ ਨੂੰ ਕੁੱਟਦੇ ਅਤੇ ਬੇਇੱਜ਼ਤੀ ਕਰਦੇ ਸਨ। ਭੁੱਖ ਜੋ ਬੁਰੀ ਬਲਾ ਹੋਈ। ਪੁਲਿਸ ਪਿੰਡ ਨੂੰ ਘੇਰਾ ਪਾ ਕੇ ਹੌਲੀ-ਹੌਲੀ ਅੱਗੇ ਵਧੀ। ਜਵਾਲਾ ਸਿੰਘ ਨਾਲ ਗੱਲ ਗਿਣੀ ਹੋਈ ਸੀ। ਉਹ ਆਪ ਧੰਨਾ ਸਿੰਘ ਦੇ ਕੋਲ ਹੀ ਸੁੱਤਾ ਸੀ।
ਧੰਨਾ ਸਿੰਘ ਤਾਂ ਸ਼ਾਇਦ ਸੌਂ ਗਿਆ, ਪਰ ਜਵਾਲਾ ਸਿੰਘ ਨੂੰ ਨੀਂਦ ਨਹੀਂ ਆਈ। ਉਹ ਤਾਂ ਵੈਸੇ ਹੀ ਚੁੱਪ ਕਰਕੇ ਘੇਸ ਵੱਟ ਕੇ ਪਿਆ ਉਡੀਕਦਾ ਸੀ ਕਿ ਕਦੋਂ ਪੁਲਿਸ ਆਵੇ, ਧੰਨਾ ਸਿੰਘ ਗ੍ਰਿਫਤਾਰ ਹੋ ਜਾਵੇ ਤੇ ਉਹ punjab ਦੇ ਗਵਰਨਰ ਕੋਲ ਪੁੱਜੇ। ਜਵਾਲਾ ਸਿੰਘ ਨੇ ਰਾਤ ਸੌਣ ਲੱਗਿਆਂ ਧੰਨਾ ਸਿੰਘ ਨੂੰ ਆਖਿਆ ਸੀ, ਉਸਨੇ ਆਪਣੇ ਆਪ ਨੂੰ ਜਤਾਇਆ ਸੀ ਕਿ ਉਹ ਬਹੁਤ ਹੀ ਦੇਸ਼ ਦਾ ਵਫਾਦਾਰ ਸੀ। ਅਚਾਨਕ ਬਾਹਰੋਂ ਗੋਲੀ ਚੱਲੀ, ਉਸ ਦੇ ਖੜਕੇ ਨਾਲ ਧੰਨਾ ਸਿੰਘ ਤਰਬਕ ਕੇ ਉੱਠਿਆ, ਪਰ ਫੇਰ ਵੀ ਆਵਾਜ਼ ਦੇਣ ਵਿੱਚ ਜਵਾਲਾ ਸਿੰਘ ਨੇ ਪਹਿਲ ਕੀਤੀ। ਕਹਿੰਦਾ ਵੀ ਧੰਨਾ ਸਿਆਂ, ਇਉਂ ਲੱਗਦਾ ਹੈ ਕਿ ਪੁਲਿਸ ਆ ਗਈ। ਮਾਲੂਮ ਤਾਂ ਇਹ ਹੁੰਦਾ ਹੈ। ਧੰਨਾ ਸਿੰਘ ਨੇ ਉੱਤਰ ਦਿੱਤਾ ਤੇ ਹਨੇਰੇ ਵਿੱਚ ਹੀ ਆਪਣੇ ਹਥਿਆਰ ਨੂੰ ਟੋਹਿਆ ਤੇ ਸਾਵਧਾਨ ਹੋ ਖਲੋਤਾ। ਨਿਕਲ ਚੱਲੀਏ, ਧੰਨਾ ਸਿੰਘ ਨੂੰ ਜਵਾਲਾ ਸਿੰਘ ਨੇ ਆਖਿਆ। ਪਰ ਕੋਈ ਰਾਹ? ਧੰਨਾ ਸਿੰਘ ਨੇ ਪੁੱਛਿਆ। ਰਾਹ ਤਾਂ ਹੈਗਾ, ਇਸ ਚੁਬਾਰੇ ਤੋਂ ਸਾਹਮਣੇ ਵਾਲਾ ਘਰ ਸੁੰਨਾ ਹੈ, ਉਸ ਦੇ ਅੱਗੇ ਗਲੀ ਹੈ ਜੋ ਬਾਹਰ ਚਲੀ ਜਾਂਦੀ ਹੈ। ਪੁਲਿਸ ਤਾਂ ਘਰ ਵਾਲੇ ਪਾਸੇ ਹੋਵੇਗੀ। ਜਵਾਲਾ ਸਿੰਘ ਨੇ ਚੁਬਾਰੇ ਦੇ ਦਰਵਾਜ਼ੇ ਵਿੱਚ ਖਲੋ ਕੇ ਹੱਥ ਦਾ ਇਸ਼ਾਰਾ ਕਰਕੇ ਦੱਸਿਆ। ਆਓ ਮੈਂ ਅੱਗੇ ਲੱਗਦਾ, ਜਵਾਲਾ ਸਿੰਘ ਨੇ ਹੌਸਲੇ ਨਾਲ ਕਿਹਾ। ਹਾਂ, ਤੂੰ ਅੱਗੇ ਲੱਗ। ਧੰਨਾ ਸਿੰਘ ਹੁਸ਼ਿਆਰ ਹੋ ਗਿਆ। ਉਸਨੇ ਪਿਸਤੌਲ ਵਿੱਚ ਗੋਲੀਆਂ ਦੇਖੀਆਂ ਤਾਂ ਪੂਰਾ ਮੈਗਜ਼ੀਨ ਭਰਿਆ ਹੋਇਆ ਸੀ। ਉਸਨੇ ਆਪਣੇ ਲੱਕ ਦਾ ਸਮਾਨ ਦੇਖਿਆ, ਉਹ ਵੀ ਠੀਕ ਸੀ। ਕੱਛ ਵਿੱਚ ਦਬ ਕੇ ਬੰਨਿਆ ਗੋਲਾ ਜਿਹਾ ਦੇਖਿਆ, ਉਹ ਵੀ ਠੀਕ ਸੀ। ਤੁਰਨ ਲੱਗਿਆ, ਕੋਠੇ ਤੋਂ ਛਾਲ ਮਾਰਨ ਲੱਗਿਆ। ਉਸ ਨੂੰ ਇਉਂ ਪ੍ਰਤੀਤ ਹੋਇਆ, ਉਸ ਦੇ ਦਿਲੋਂ ਹੀ ਇੱਕ ਆਵਾਜ਼ ਉੱਠੀ ਵੀ ਧੰਨਾ ਸਿੰਘ ਧੋਖਾ ਹੋ ਰਿਹਾ। ਪਰ ਜਵਾਲਾ ਸਿੰਘ ਅੱਗੇ ਅੱਗੇ ਸੀ। ਉਸਨੇ ਸੋਚਿਆ ਕਿ ਜੇ ਕੋਈ ਧੋਖਾ ਹੋਇਆ ਤਾਂ ਪਹਿਲਾਂ ਜਵਾਲਾ ਸਿੰਘ ਨੂੰ ਸੋਧਾਂਗਾ। ਦੋਸਤੋ, ਇਹ ਸੀ ਗੋਲੀ ਚੱਲਦੀ ਗਈ ਨਾਵਲ ਦਾ ਭਾਗ ਇੱਕੀਵਾਂ ਤੇ ਭਾਗ ਬਾਈਵਾਂ ਲੈ ਕੇ ਤੁਹਾਡੇ ਸਾਹਮਣੇ ਕੱਲ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।